ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇਸ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ ਨਾ, ਉਹ ਗੱਲਬਾਤ ਕਰਨੀ ਹੈ ਆਪਾਂ ਨੇ ਉਹ ਵੀ ਜਿਹੜੀ ਦੁਨੀਆਂਦਾਰੀ ਹੈ, ਦੁਨੀਆਂਦਾਰੀ ਹੈ, ਅੱਜ ਦਾ ਜਿਹੜਾ ਸਮਾਂ ਨਾ ਡੰਡੇ ਸੋਟੇ ਦਾ ਨਹੀਂ ਰਿਹਾ, ਗਾਲ ਮੰਗਾਲੀ ਦਾ ਨਹੀਂ ਰਿਹਾ। ਦੁਨੀਆ ਇੰਨੀ ਕੁ ਨੀਚ ਹੋ ਗਈ, ਇੰਨੀ ਕੁ ਸੋਚ ਗਿਰ ਗਈ ਸਾਡੀ, ਅਸੀਂ ਗੂਝੇ ਤੀਰ ਚਲਾਉਂਦੇ ਹਾਂ। ਜਿਹੜੀ ਤੁਹਾਨੂੰ ਇਹ ਮੈਂ ਕਹਾਣੀ ਸੁਣਾਉਣ ਲੱਗੀ ਹਾਂ, ਇਹ ਬਿਲਕੁਲ ਓਰੀਜਨਲ ਕਹਾਣੀ ਹੈ, ਕੋਈ ਇਹ ਕਿਤਾਬੀ ਕਹਾਣੀ ਨਹੀਂ, ਇਹ ਅੱਜ ਦੀ ਦੁਨੀਆਂਦਾਰੀ ਦੀ ਕਹਾਣੀ ਹੈ। ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਜਿਹੜੇ ਵਿਦਵਾਨ ਕਮੈਂਟਾਂ 'ਚ ਆਉਂਦੇ ਹੁੰਦੇ ਨੇ ਨਾ, ਉਹਨਾਂ ਵਿਦਵਾਨਾਂ ਨੇ ਕਦੇ ਇਹੀਆਂ ਜਿਹੀਆਂ ਗੱਲਾਂ ਦੇਖੀਆਂ ਸੁਣੀਆਂ ਨਹੀਂ ਹੁੰਦੀਆਂ। ਉਹ ਆਪਣੀ ਦੁਨੀਆ 'ਚ ਖੁਸ਼ ਹੁੰਦੇ ਆ, ਮਸਤ ਹੁੰਦੇ ਆ। ਉਹ ਕਹਿੰਦੇ ਹੁੰਦੇ ਨੇ, ਜਿਸ ਤਨ ਲਾਗੇ ਸੋ ਤਨ ਜਾਣੇ, ਕੋਈ ਨਹੀਂ ਜਾਣਦਾ ਪੀੜ ਪਰਾਈ ਨੂੰ। ਜਿਨ੍ਹਾਂ ਨਾਲ ਬੀਤਦੀਆਂ ਉਹਨਾਂ ਨੂੰ ਪਤਾ ਵੀ ਭਾਈ ਹਾਂ ਇਹ ਚੀਜ਼ਾਂ ਹੈਗੀਆਂ। ਇਹ ਚੀਜ਼ਾਂ ਜਿਹੜੀਆਂ ਧਾਗੇ ਤਵੀਤ ਹੈ, ਕਰਨੇ ਕਰਾਉਣੇ ਆ, ਇਹ ਚੰਗੇ ਚੰਗੇ ਸੂਝਵਾਨ ਲੋਕਾਂ ਦੀ ਮੱਤ ਮਾਰ ਦਿੰਦੇ ਨੇ, ਚੰਗੇ ਚੰਗਿਆਂ ਦੇ ਕਾਰੋਬਾਰ ਹਿਲਾ ਦਿੰਦੇ ਨੇ। ਜਦ ਸਾਤੋਂ ਕਿਸੇ ਦਾ ਕਾਰੋਬਾਰ ਨਹੀਂ ਚੱਲ ਹੁੰਦਾ ਨਾ, ਅਸੀਂ ਫਿਰ ਡੰਡਾ ਸੋਟਾ ਤਾਂ ਮਾਰ ਨਹੀਂ ਸਕਦੇ, ਮੁੱਲ ਦੀ ਲੜਾਈ ਤਾਂ ਲੈ ਨਹੀਂ ਸਕਦੇ, ਫਿਰ ਇਹ ਚੀਜ਼ਾਂ ਕਰਨੀਆਂ ਵੀ ਕਿਵੇਂ ਨਾ ਕਿਵੇਂ ਬੰਦੇ ਨੂੰ ਉੱਪਰੋਂ ਅਸੀਂ ਥੱਲੇ ਸਿੱਟ ਦਈਏ। ਇਹ ਚੀਜ਼ ਤਾਂ ਜਿਹੜੀ ਹੈਗੀ ਆ ਹੈਗੀ ਆ, ਲੋਕੀ ਸਾਡੀਆਂ ਇੱਜ਼ਤਾਂ ਤੱਕ ਧਾਗਿਆਂ ਤਵੀਤਾਂ ਨਾਲ ਕਾਬੂ ਕਰ ਲੈਂਦੇ ਨੇ। ਇੰਨਾ ਕੁ ਲੋਕਾਂ ਦਾ ਗਿਰ ਗਿਆ ਕਿਰਦਾਰ ਜਿਹੜੇ ਇੱਦਾਂ ਦੇ ਹੈਗੇ ਨੇ। ਹੁਣ ਮੈਂ ਤੁਹਾਨੂੰ ਜਿਹੜੀ ਇਹ ਗੱਲ ਦੱਸਣ ਲੱਗੀ ਹਾਂ, ਮੈਨੂੰ ਇਹ ਗੱਲ ਦੱਸੀ ਕਿਸੇ ਭੈਣ ਨੇ, ਕਹਿੰਦੀ ਵੀ ਸਾਡੀ ਰਿਸ਼ਤੇਦਾਰੀ ਦੀ ਗੱਲ ਹੈ। ਠੀਕ ਆ, ਹੁਣ ਹਰ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਮੈਂ ਹਰ ਇੱਕ ਟੌਪਿਕ ਤੇ ਗੱਲ ਕਰਦੀ ਹਾਂ। ਭੈਣ ਕਹਿੰਦੀ ਵੀ ਭੈਣੇ ਮੈਂ ਤੈਨੂੰ ਕੀ ਦੱਸਾਂ, ਕਹਿੰਦੀ ਵੀ ਸਾਡੀ ਰਿਸ਼ਤੇਦਾਰੀ ਦੀ ਗੱਲ ਹੈ, ਕਹਿੰਦੀ ਸਾਡੀ ਤਾਂ ਗੱਲ ਸੁਣ ਕੇ ਰੂਹ ਕੰਬ ਗਈ। ਮੈਂ ਕਿਹਾ ਭੈਣੇ ਤੂੰ ਗੱਲ ਤਾਂ ਦੱਸ ਵੀ ਐਡਾ ਕੀ ਪਹਾੜ ਟੁੱਟ ਗਿਆ ਤੇਰੇ ਰਿਸ਼ਤੇਦਾਰਾਂ ਤੇ। ਕਹਿੰਦੀ ਭੈਣੇ ਪਹਾੜ ਹੀ ਟੁੱਟ ਗਿਆ, ਪਰ ਉਸ ਵਾਹਿਗੁਰੂ ਨੇ ਲਾਜ ਰੱਖ ਲਈ। ਜਿਨ੍ਹਾਂ ਦੀਆਂ ਇੱਜ਼ਤਾਂ ਦਾ ਰਾਖਾ ਉਹ ਵਾਹਿਗੁਰੂ ਹੈ ਨਾ, ਉਹਨਾਂ ਨੂੰ ਤੱਤੀ ਵਾ ਨਹੀਂ ਪਰਮਾਤਮਾ ਲੱਗਣ ਦਿੰਦਾ। ਜਿਹੜਾ ਕਿਸੇ ਦੀਆਂ ਇੱਜ਼ਤਾਂ ਤਕਾਉਂਦਾ ਹੈ, ਉਹਨਾਂ ਦੀ ਧਲੀ ਮੁਲੀ ਪਰਮਾਤਮਾ ਫਿਰ ਰਹਿਣ ਵੀ ਨਹੀਂ ਦਿੰਦਾ। ਕੌਣ ਕੁੱਤਿਆਂ ਤੋਂ ਗੱਲਾਂ ਕਰਾ ਦਿੰਦਾ ਵਾਹਿਗੁਰੂ।
ਠੀਕ ਹੈ, ਸਾਨੂੰ ਬਸ ਭਰੋਸਾ ਹੋਣਾ ਹੀ ਜ਼ਰੂਰੀ ਹੈ, ਉਹੀ ਅਸੀਂ ਕਰ ਨਹੀਂ ਰਹੇ। ਠੀਕ ਹੈ ਜੀ। ਭੈਣ ਕਹਿੰਦੀ ਕਹਿੰਦੀ ਸਾਡੀ ਰਿਸ਼ਤੇਦਾਰੀ 'ਚ ਇੱਕ ਕੁੜੀ ਤੀ, ਕਹਿੰਦੀ ਕੁੜੀ ਨੇ ਪੜ੍ਹਾਈ ਕਾਫੀ ਕਰ ਲਈ, ਬੜੀ ਸੂਝਵਾਨ ਕੁੜੀ, ਬੜੀ ਅਕਲ ਵਾਲੀ ਕੁੜੀ। ਦੇਖੋ ਜਦ ਨਾ ਸਾਡੇ ਕੋਈ ਧੀ ਭੈਣ ਗਲਤ ਹੁੰਦੀ ਹੈ ਫਿਰ ਵੀ ਸਾਨੂੰ ਸਭ ਨੂੰ ਪਤਾ ਹੁੰਦਾ ਹੈ, ਜਦੋਂ ਸਾਡੀਆਂ ਧੀਆਂ ਭੈਣਾਂ ਲਾਇਕ ਹੁੰਦੀਆਂ ਫਿਰ ਵੀ ਸਾਨੂੰ ਸਭ ਨੂੰ ਪਤਾ ਹੁੰਦਾ ਹੈ। ਅਗਲਾ ਗਲਤ ਨੂੰ ਗਲਤ ਕਹੂ, ਸਹੀ ਨੂੰ ਸਹੀ ਕਹੂ। ਖੁੱਲ੍ਹਾ ਸੁਭਾਅ ਹੋਣਾ, ਚੁੱਪ ਕੀਤੇ ਹੋਣਾ, ਇਹ ਵੱਖਰੀਆਂ ਗੱਲਾਂ ਹੁੰਦੀਆਂ ਨੇ। ਇੱਕ ਅਸੀਂ ਕਹਿੰਦੇ ਹੁੰਦੇ ਨੇ ਧੀ ਭੈਣ ਹੁੰਦੀ ਹੈ ਵੀ ਗਲਤ ਕਿਰਦਾਰ ਦੀ ਮਾਲਕ ਹੁੰਦੀ ਹੈ, ਇੱਕ ਸਹੀ ਹੁੰਦੀ ਹੈ ਧੀ ਭੈਣ, ਇਹਦਾ ਕੁਛ ਮਤਲਬ ਹੋਰ ਹੁੰਦਾ। ਕਹਿੰਦੀ ਵੀ ਜਦੋਂ ਕੁੜੀ ਨੇ ਪੜ੍ਹਾਈ ਬਥੇਰੀ ਕਰ ਲਈ, ਕੁੜੀ ਲਾਇਕ ਬਥੇਰੀ, ਕੋਈ ਕੁੜੀ 'ਚ ਨੁਕਸ ਨਹੀਂ ਕਿਸੇ ਤਰ੍ਹਾਂ ਦਾ, ਵੀ ਕੁੜੀ ਭਾਈ ਮਰਜ਼ੀ ਦੀ ਮਾਲਕ ਹੈ, ਜੇ ਹੈ ਵੋ ਹੈ, ਕੁਛ ਨਹੀਂ ਇੱਦਾਂ ਦਾ। ਕਹਿੰਦੀ ਵੀ ਕੁੜੀ ਜਮਾਂ ਹੀ ਸਾਦਗੀ ਵਾਲੀ, ਬਹੁਤ ਲਾਇਕ ਕੁੜੀ, ਬੀਬਾ ਜਿਵੇਂ ਕਹਿ ਦਿੰਦੇ ਆ ਬੀਬੀ ਰਾਣੀ ਜਮਾਂ ਹੀ। ਕਹਿੰਦੀ ਵੀ ਇੱਦਾਂ ਹੀ ਸਾਡੇ ਰਿਸ਼ਤੇਦਾਰਾਂ ਦੀ ਆਪਸ ਵਿੱਚ ਸਕਿਆਂ ਦੀ ਉਹ ਤਿੜਕ ਧੁਣ ਹੋ ਗਈ, ਲੜਾਈ ਹੋ ਗਈ, ਕੁਛ ਮਾੜਾ ਮੋਟਾ ਜ਼ਮੀਨ ਜਮੂਨ ਦਾ ਚੱਕਰ ਸੀਗਾ। ਕਹਿੰਦੀ ਵੀ ਲੜਾਈ ਹੋਈ ਹੋਈ ਜਿਹੜੇ ਕਹਿੰਦੀ ਵੀ ਜਿਨ੍ਹਾਂ ਨਾਲ ਮੇਰੀ ਰਿਸ਼ਤੇਦਾਰੀ ਤੀ, ਕਹਿੰਦੀ ਇਹ ਟੱਬਰ ਸਾਊ ਬਹੁਤ ਤੀ, ਬੱਚੇ ਇੱਕ ਬੇਟਾ ਸੀ ਉਹਨਾਂ ਦੇ, ਇੱਕ ਬੇਟੀ। ਕਹਿੰਦੀ ਵੀ ਜਿਹੜਾ ਉਹਨਾਂ ਦਾ ਸ਼ਰੀਕਾ ਸੀਗਾ ਦੂਆ, ਉਹ ਲਾਣਾ ਹਰਾਮੀ ਬਹੁਤ ਤੀ, ਬੋਲਦੇ ਬਹੁਤ ਘੱਟ ਤੀਗੇ ਪਰ ਗੁੰਮ ਤੀਗੇ। ਕਹਿੰਦੀ ਵੀ ਕੀ ਹੋਇਆ, ਜਦੋਂ ਉਹਨਾਂ ਦੀ ਅਣਬਣ ਚੱਲਦੀ ਗਈ ਚੱਲਦੀ ਗਈ, ਬੜਾ ਲੱਲਾ ਭੱਬਾ ਹੋਇਆ, ਇੱਧਰ ਉੱਧਰ ਗਾਲ ਮਗਾਲੀ ਵੀ ਹੋਏ ਜ਼ਮੀਨ ਪਿੱਛੇ, ਬਹੁਤ ਖੇਤਾਂ 'ਚ ਵੀ ਵੱਢ ਟੁੱਕ ਹੋਣ ਥਾਈਂ ਗਈ। ਕਹਿੰਦੀ ਵੀ ਚਲੋ ਹੌਲੀ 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 ਟਿਕ ਟਕਾ ਹੋ ਗਿਆ ਇਹ ਲੜਾਈ ਦਾ, ਟਿਕ ਟਕਾ ਹੋਇਆ ਹੋਇਆ। ਕਹਿੰਦੀ ਵੀ ਉਦੋਂ ਬਾਅਦ ਭੈਣ ਨੇ ਦੱਸਿਆ, ਕਹਿੰਦੀ ਵੀ ਕੁੜੀ ਹੈ ਜਿਹੜੀ, ਕੁੜੀ ਦਾ ਦਿਮਾਗ ਥੋੜ੍ਹਾ ਜਿਹਾ ਹਿੱਲਣ ਲੱਗ ਗਿਆ, ਜਿਵੇਂ ਬੋਲਬਾਣੀ ਵਿਗੜ ਜਾਣੀ ਧੀ ਭੈਣ ਦੀ, ਧੀ ਭੈਣ ਦੀ ਬੋਲਬਾਣੀ ਵਿਗੜ ਜਾਣੀ, ਹਰਦਮ ਘਰਦਿਆਂ ਨੂੰ ਵੱਢੂ ਖਾਊਂ ਵੱਢੂ ਖਾਊਂ ਕਰੀ ਜਾਣਾ, ਛੋਟੀ ਜਿਹੀ ਗੱਲ ਦਾ ਬਹੁਤ ਬੜਾ ਪਤੰਗੜ ਬਣਾ ਲੈਣਾ, ਰੋਈ ਜਾਣਾ ਬਗੈਰ ਗੱਲ ਤੋਂ। ਕਹਿੰਦੇ ਵੀ ਹੱਦ ਹੋ ਗਈ ਵੀ ਕੁੜੀ ਨੂੰ ਕੀ ਹੋ ਗਿਆ, ਇਹਦੇ ਤਾਂ ਮੂੰਹ 'ਚ ਬੋਲ ਨਹੀਂ ਥਾ, ਇਹ ਤਾਂ ਸਾਨੂੰ ਪਾਟ ਪਾਟ ਪੈਂਦੀ ਹੈ। ਆਪਸ ਵਿੱਚ ਕਹਿੰਦੀ ਅਸੀਂ ਘਰ 'ਚ ਗੱਲਾਂ ਕਰਦੀਆਂ ਵੀ ਕੁੜੀ ਦੇ ਤਾਂ ਮੂੰਹ 'ਚ ਬੋਲ ਨਹੀਂ ਥਾ, ਪਰ ਜਾਣੇ ਕੋਈ ਕੀ ਵੀ ਕੁੜੀ ਦਾ ਕਿਸੇ ਨੇ ਇਲਾਜ ਕਰਤਾ। ਦੇਖੋ ਤੁਸੀਂ ਜ਼ਮੀਨ ਦੀ ਜਿੱਦ ਧੀ ਦੀ ਇੱਜ਼ਤ ਰਾਹੀਂ ਅਗਲਾ ਕੱਢਣ ਲੱਗਿਆ, ਉਹ ਵੀ ਸਕਾ ਚਾਚਾ, ਕੋਈ ਤੀਆ ਨਹੀਂ ਸਕਾ ਚਾਚਾ। ਬੇੜਾ ਬਹਿ ਜਾ, ਮੈਂ ਤਾਂ ਕਹਿੰਦੀ ਹਾਂ, ਤੁਸੀਂ ਕਹਿਣਾ ਭੈਣ ਵੀਡੀਓ 'ਚ ਗਾਲਾਂ ਕੱਢਦੀ ਆ, ਬੇੜਾ ਬਹਿੰਦਾ ਇਹੋ ਜਿਹੇ ਲੋਕਾਂ ਦਾ, ਫਿਰ ਕੀੜੇ ਨਹੀਂ ਕੱਢਦਾ ਕੋਈ, ਕੁੱਤੇ ਦੀ ਮੌਤ ਜਾਂਦੇ ਆ ਇਹੋ ਜਿਹੇ ਲੋਕ।
ਜਿਹੜੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਪੈਂਦੇ ਨੇ। ਤੁਸੀਂ ਜਿਹੜੀ ਟੱਕਰ ਮਾਰਨੀ ਹੈ ਸਾਹਮਣੇ ਮਾਰ ਲਓ। ਜਦੋਂ ਹੋਰੇ ਕਿਵੇਂ ਘਰ 'ਚ ਓਪਰਿਆਂ ਜਿਹਿਆਂ ਵਾਂਗੂ ਰਹਿਣ ਲੱਗ ਗਈ, ਕੁੜੀ ਦੀ ਹੌਲੀ ਹੌਲੀ ਗੱਲਬਾਤ ਚਾਚੇ ਦੇ ਪੁੱਤ ਨਾਲ ਹੋਣੀ ਸ਼ੁਰੂ ਹੋ ਗਈ ਫੋਨ 'ਤੇ। ਕਹਿੰਦੀ ਵੀ ਇੱਕ ਦੋ ਵਾਰ ਮਾਂ ਨੇ ਸੁਣ ਲਿਆ। ਮਾਂ ਨੇ ਸੋਚਿਆ ਵੀ ਹੱਦ ਹੋ ਗਈ, ਆਦਮੀਆਂ ਦਾ ਤਾਂ ਬਾਹਰ ਵੱਢ ਵਢੀਕਾ ਹੋਇਆ ਪਿਆ ਜ਼ਮੀਨ ਪਿੱਛੇ, ਪਿਓ ਪੁੱਤ ਤਾਂ ਮਰਨ ਮਰਾਉਣ 'ਤੇ ਉਤਰੇ ਪਏ ਆ, ਕੁੜੀ ਉਹਨਾਂ ਦੇ ਮੁੰਡੇ ਨਾਲ ਗੱਲ ਕਰਦੀ ਹੈ। ਦੇਖੋ ਜੀ, ਸਾਨੂੰ ਸ਼ੱਕ ਹੋ ਜਾਂਦੀ ਹੈ ਜਦ ਸਾਡੀ ਨਾ ਕਿਸੇ ਨਾਲ ਵਿਗੜੀ ਹੋਈ ਹੋਵੇ, ਘਰ ਦਾ ਹੀ ਜੀ ਉੱਥੇ ਗੱਲਾਂ ਕਰਦਾ ਹੋਵੇ, ਸਾਨੂੰ ਸ਼ੱਕ ਹੋ ਜਾਂਦੀ ਹੈ, ਹੋਣੀ ਵੀ ਜ਼ਰੂਰੀ ਹੈ। ਅਤੇ ਕਹਿੰਦੇ ਵੀ ਕੁੜੀ ਦੀ ਮਾਂ ਨੇ ਇੱਕ ਦੋ ਵਾਰ ਸੁਣ ਲਈ ਕੁੜੀ ਗੱਲ ਕਰਦੀ, ਤਾਂ ਫਿਰ ਉਹ ਕਹਾਣੀ ਜਿਹੜੀ ਕੁੜੀ ਦੀ ਚਾਚੇ ਦੇ ਪੁੱਤ ਨਾਲ ਵੱਧਦੀ ਹੋ ਗਈ, ਵੱਧਦੀ ਹੋ ਗਈ। ਤਾਂ ਮਾਂ ਨੇ ਸੋਚਿਆ, ਮਾਂ ਰਾਖੀ ਕਰਨੀ ਸ਼ੁਰੂ ਕਰਤੀ ਮਾਂ ਨੇ ਧੀ ਦੀ ਆਪਣੀ ਦੀ। ਕਹਿੰਦੀ ਵੀ ਹੱਦ ਹੋ ਗਈ, ਵੀ ਇਹ ਕਿਆ ਹੁੰਦਾ ਜਾਂਦਾ, ਇਹ ਕੀ ਬਣਦਾ ਜਾਂਦਾ। ਅਤੇ ਵੀ ਕੁੜੀ ਦੇ ਸੁਭਾਅ 'ਚ ਵੀ ਫਰਕ ਪੈ ਗਿਆ, ਕੁੜੀ ਵੈਸੇ ਵੀ ਕਿੰਨੀ ਕੌੜ ਸੁਭਾਅ ਦੀ ਹੋ ਗਈ, ਵੱਢ ਖਾਊਂ ਵੱਢ ਖਾਊਂ ਕਰਦੀ ਹੈ, ਪੜ੍ਹਾਈ 'ਚੋਂ ਵੀ ਧਿਆਨ ਹਟ ਗਿਆ, ਕੁੜੀ ਉੱਧਰ ਵੀ ਪਰਿਵਾਰ ਨਾਲ ਗੱਲਾਂ ਕਰਨ ਲੱਗ ਗਈ ਚਾਚੇ ਦੇ ਪੁੱਤ ਨਾਲ, ਵੀ ਹੁੰਦਾ ਕੀ ਹੈ ਇਹ। ਕਹਿੰਦੀ ਵੀ ਜਦੋਂ ਮਾਂ ਦੇ ਵੱਸ ਤੋਂ ਬਾਹਰ ਹੋ ਗਈ ਗੱਲ, ਮਾਂ ਨੇ ਕੁੜੀ ਦੇ ਪਿਓ ਨੂੰ ਦੱਸਤਾ। ਕਹਿੰਦੀ ਵੀ ਸਰਦਾਰਾ, ਮੇਰੀ ਸੁਣ ਲੈ ਗੱਲ, ਬਈ ਆਪਣੀ ਧੀ ਉੱਧਰ ਮੁੰਡੇ ਨਾਲ ਗੱਲ ਕਰਦੀ ਹੈ, ਤੇਰੇ ਭਤੀਜੇ ਨਾਲ। ਭਾਈ ਉਹਨਾਂ ਨੇ ਕੁੜੀ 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 ਨੂੰ ਘੂਰਿਆ ਕੱਪਿਆ ਵੀ ਤੂੰ ਕੌਣ ਹੁੰਦੀ ਹੈ ਗੱਲ ਕਰਨੇ ਵਾਲੀ, ਜਾਂ ਸਾਡੀ ਉਹਨਾਂ ਨਾਲ ਵਿਗੜ ਗਈ, ਸਾਡੇ ਤਾਂ ਉਹ ਖੂਨ ਦੇ ਪਿਆਸੇ ਹੋਏ ਪਏ ਆ, ਤੂੰ ਉਹਨਾਂ ਨਾਲ ਗੱਲ ਕਿਉਂ ਕਰਦੀ ਹੈ? ਕਹਿੰਦੀ ਮੈਂ ਤਾਂ ਇੱਕਣੇ ਕਰੂੰਗੀ, ਤੁਸੀਂ ਮਰੋ ਤੁਸੀਂ ਰਹੋ। ਭਾਈ ਨੂੰ ਵੀ ਕਹਿੰਦੀ, ਬਾਪ ਨੂੰ ਵੀ ਕਹਿੰਦੀ, ਕਹਿੰਦੀ ਤੁਸੀਂ ਮਰੋ ਭਾਵੇਂ ਤੁਸੀਂ ਰਹੋ, ਮੈਂ ਤਾਂ ਚਾਚੇ ਦੇ ਪੁੱਤ ਨਾਲ ਗੱਲ ਇੱਕਣੇ ਕਰੂੰਗੀ। ਕਹਿੰਦੇ ਭਾਈ ਇੱਕ ਦੋ ਵਾਰ ਬਾਪ ਨੇ ਕੁੱਟੀ ਕੁੜੀ ਫੜ ਕੇ ਵੀ ਤੂੰ ਮੇਰੀ ਇੱਜ਼ਤ ਰੋਲਦੀ ਆ, ਅਗਲੇ ਦੀ ਚੜ੍ਹ ਮੱਚਦੀ ਆ, ਤੂੰ ਉਹਨਾਂ ਦੇ ਘਰ ਗੱਲ ਕਰਦੀ ਆ, ਉਹ ਸਾਡੇ ਖੂਨ ਦੇ ਪਿਆਸੇ ਹੋਏ ਪਏ ਆ। ਕਹਿੰਦੀ ਵੀ ਮਰ ਜੋ ਰਹੋ, ਮੈਂ ਤਾਂ ਇੱਕਣੇ ਕਰੂੰਗੀ। ਇੱਕ ਦਿਨ ਕਹਿੰਦੇ ਕੁੜੀ ਨੇ ਦੁਖੀ ਹੋ ਕੇ ਮਾਂ ਨੂੰ ਕਹਿਤਾ, ਕਹਿੰਦੀ ਤੂੰ ਗੱਲਾਂ ਦੀ ਗੱਲ ਕਰਦੀ ਆ, ਕਹਿੰਦੀ ਮੈਂ ਤਾਂ ਚਾਚੇ ਦੇ ਮੁੰਡੇ ਨਾਲ ਵਿਆਹ ਕਰਾਉਣਾ ਹੈ। ਕਹਿੰਦੇ ਮਾਂ ਕਹਿੰਦੀ ਆ ਵੀ ਮੈਨੂੰ ਧਰਤੀ ਵੇਲ ਨਾ ਦਵੇ, ਵੀ ਜੇ ਮੈਂ ਨਿੱਗਰ ਜਾਂ ਤਾਂ ਚੰਗਾ ਹੈ। ਇੱਕ ਭੈਣ ਆਪਣੇ ਭਾਈ ਨਾਲੇ ਵਿਆਹ ਕਰਾਉਣ ਨੂੰ ਫਿਰਦੀ ਹੈ, ਚਾਚੇ ਦੇ ਪੁੱਤ ਨਾਲ, ਜਿਹੜੀ ਕੁੜੀ ਦੇ ਮੂੰਹ 'ਚ ਬੋਲ ਨਹੀਂ ਥਾ, ਜਿਹੜੀ ਕੁੜੀ ਕਦੇ ਕੁਸਕਦੀ ਨਹੀਂ ਥੀ, ਅੱਜ ਉਹ ਕੁੜੀ ਦੇ ਜ਼ਬਾਨ ਵੀ ਗਿੱਠ ਦੀ ਲੱਗ ਗਈ ਔਰ ਉਹਦੀ ਮੱਤ ਵੀ ਮਾਰੀ ਗਈ। ਉਹਨੂੰ ਇਹ ਨਹੀਂ ਪਤਾ ਵੀ ਮੇਰਾ ਰਿਸ਼ਤਾ ਕੀ ਹੈ।
ਕਹਿੰਦੇ ਵੀ ਬੜਾ ਕੰਮ ਖਰਾਬ ਹੋ ਗਿਆ। ਹੌਲੀ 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 ਗੱਲਾਂ ਬਾਹਰ ਫੈਲ ਗਈਆਂ, ਫੈਲੀਆਂ ਹੋਈਆਂ, ਕਿਉਂਕਿ ਦੁਨੀਆਦਾਰੀ ਹੈ, ਨਾ ਚੋਰੀ ਕਹਿੰਦੇ ਨਾ ਜਾਰੀ, ਇਹ ਤਾਂ ਛੁਪਦੀਆਂ ਹੀ ਨਹੀਂ, ਹੋਰ ਸਭ ਕੁਝ ਛੁਪ ਜਾਂਦਾ। ਅਤੇ ਕਹਿੰਦੇ ਵੀ ਮੁੰਡੇ ਨੇ ਕੀ ਕਰਿਆ, ਆਪਣੇ ਕਿਸੇ ਦੋਸਤ ਨੂੰ ਦੱਸਤੀਆਂ ਇਹ ਗੱਲਾਂ ਸਾਰੀਆਂ ਹੀ, ਬਈ ਯਾਰ ਮੇਰੇ ਡੈਡੀ ਨੇ ਤਾਂ ਇੱਕ ਫੈਸਲਾ ਲੈ ਲਿਆ ਬਈ ਕੁੜੀ ਨੂੰ ਆਪਾਂ ਮਾਰ ਦੇਣਾ, ਬਈ ਜੇ ਇਹ ਨਾ ਮਾਰੀ ਤਾਂ ਇਹਨੇ ਉਹਦੇ ਨਾਲ ਭੱਜ ਕੇ ਵਿਆਹ ਕਰਾ ਲਿਆ, ਉਹਨੇ ਆਪਾਂ ਨੂੰ ਮਾਰ ਜਾਣਾ। ਜਿਹਦੀ ਧੀ ਭੱਜ ਜਾਵੇ ਉਹ ਵੀ ਚਾਚੇ ਦੇ ਪੁੱਤ ਨਾਲ, ਸ਼ਰੀਕ ਨਾਲ, ਫਿਰ ਉਹ ਜਿਉਂਦੇ ਜੀ ਮਰਨੇ ਵਾਲਾ ਹੀ ਕੰਮ ਹੈ। ਠੀਕ ਹੈ, ਬਾਪ ਕਹਿੰਦਾ ਮੈਂ ਨਹੀਂ ਬਚਣਾ ਜੇ ਇਹ ਗਲਤ ਸਟੈਪ ਲਏਗੀ, ਭਾਈ ਕਹਿੰਦਾ ਮੈਂ ਨਹੀਂ ਬਚਣਾ ਜੇ ਇਹ ਗਲਤ ਸਟੈਪ ਲਏਗੀ, ਬਈ ਇਹਦੇ ਬਿਹਤਰ ਹੈ ਕੁੜੀ ਨੂੰ ਇਹ ਮਾਰ ਦਿਓ। ਕਹਿੰਦੇ ਉਹਦਾ ਦੋਸਤ ਕਹਿੰਦਾ ਵੀ ਤੁਸੀਂ ਮੈਨੂੰ ਇੱਕ ਦੋ ਦਿਨ ਦਿਓ, ਇੱਕ ਦੋ ਦਿਨ ਦਿਓ, ਬਈ ਉਦੋਂ ਬਾਅਦ ਬੇਸ਼ੱਕ ਦੀ ਜੋ ਤੁਹਾਡਾ ਜੀਅ ਕਰਿਆ ਉਹ ਤੁਸੀਂ ਕਰ ਲਿਓ। ਵੀ ਦੇਖ ਆਪਾਂ ਨੂੰ ਉਹਨੇ ਮੁੰਡੇ ਦੇ ਦੋਸਤ ਨੇ ਸਮਝਾਇਆ ਮੁੰਡੇ ਨੂੰ ਵੀ ਆਪਾਂ ਨੂੰ ਪਤਾ ਹੈ ਆਪਣੀ ਭੈਣ ਕਹੀ ਜਿਹੀ ਹੈ, ਜੇ ਤਾਂ ਹੋਵੇ ਧੀ ਭੈਣ ਗਲਤ ਉਹ ਪਹਿਲ ਤੋਂ ਹੀ ਹੁੰਦੀ ਹੈ, ਇੱਕੋ ਲਖਤ ਧੀ ਭੈਣ ਦਾ ਬਦਲ ਜਾਣਾ, ਉਹ ਵੀ ਆਪ ਦੇ ਰਿਸ਼ਤੇ ਦੇ ਪ੍ਰਤੀ, ਚਾਚੇ ਦੇ ਪੁੱਤ ਦੇ ਪ੍ਰਤੀ ਦਿਮਾਗ ਬਦਲ ਜਾਣਾ, ਬਈ ਇਹ ਕਿਤੇ ਨਾ ਕਿਤੇ ਕੁਛ ਚੱਲਦਾ ਹੈ। ਦੇਖੋ ਜੀ, ਜਦੋਂ ਸਾਡੀ ਜ਼ਿੰਦਗੀ 'ਚ ਕੋਈ ਤਰਥੱਲੀਆਂ ਮਚਾਉਂਦਾ ਹੈ ਨਾ, ਤਾਂ ਵਾਹਿਗੁਰੂ ਕਿਸੇ ਨਾ ਕਿਸੇ ਫਰਿਸ਼ਤੇ ਨੂੰ ਸਾਡੇ ਲਈ ਭੇਜ ਦਿੰਦਾ ਹੈ ਸਾਡਾ ਭਲਾ ਕਰਨ ਲਈ। ਠੀਕ ਹੈ, ਕਿਉਂਕਿ ਮਹਾਰਾਜ ਸਭ ਕੁਝ ਦੇਖਦਾ ਹੈ, ਚੌਵੀ ਘੰਟੇ ਉਹਦੇ ਕੈਮਰੇ ਸਾਡੇ 'ਤੇ ਚੱਲਦੇ ਨੇ, ਮਾੜਾ ਕਰਨੇ ਵਾਲਿਆਂ 'ਤੇ ਵੀ, ਮਾੜਾ ਸਹਿਣੇ ਵਾਲਿਆਂ 'ਤੇ ਵੀ। ਵਾਹਿਗੁਰੂ ਕਿਸੇ ਨਾ ਕਿਸੇ ਦੇ ਹੱਥੋਂ ਸਾਡਾ ਭਲਾ ਕਰਾ ਦਿੰਦਾ ਹੈ। ਜਦੋਂ ਦੋਸਤ ਨੇ ਮੁੰਡੇ ਨੂੰ ਸਮਝਾਇਆ, ਕਹਿੰਦਾ ਵੀ ਮੈਨੂੰ ਯਾਰ ਦੋ ਦਿਨ ਦੇ ਦੇ, ਉਦੋਂ ਬਾਅਦ ਜੋ ਤੁਹਾਡਾ ਜੀਅ ਕਰਿਆ ਰੱਖਣੀ ਹੈ ਰੱਖ ਲਿਓ, ਮਾਰਨੀ ਹੈ ਮਾਰ ਦਿਓ, ਮੈਂ ਨਹੀਂ ਕੁਛ ਕਹਿੰਦਾ ਤੁਹਾਨੂੰ, ਪਰ ਮੈਨੂੰ ਦੋ ਦਿਨ ਦੇ ਦੇ। ਉਹ ਕਹਿੰਦਾ ਯਾਰ ਠੀਕ ਹੈ। ਉਦੋਂ ਬਾਅਦ ਤੁਹਾਨੂੰ ਪਤਾ ਹੈ ਵੀ ਹੁਣ ਦੁਨੀਆ 'ਤੇ ਇਹ ਅੱਗ ਸਭ ਦੇ ਹੀ ਵਰਸਦੀ ਹੈ, ਕੋਈ ਉਹ ਬਚਿਆ ਹੋਇਆ ਹੈ। ਠੀਕ ਹੈ, ਕਿੰਨਾ ਹੀ ਕੋਈ ਕਹੀ ਜਾਵੇ ਅਸੀਂ ਗਿਆਨਾਂ ਸਿਉਂ ਹੈ, ਇਹ ਅੰਦਰ ਅਗਲੇ ਅੰਦਰੋਂ ਗਤੀ ਸਭ ਫਿਰਦੇ ਨੇ ਬਾਬਿਆਂ ਪੋਤਿਆਂ ਕੋਲ। ਠੀਕ ਹੈ, ਨੰਬਰ ਦੋ 'ਤੇ ਉਹ ਮੁੰਡੇ ਦਾ ਦੋਸਤ ਜਿਹੜਾ ਕੁੜੀ ਦੇ ਭਾਈ ਦਾ ਦੋਸਤ ਤਾ, ਉਹ ਕਿਤੇ ਲੈ ਗਿਆ ਕਿਸੇ ਇਹੋ ਜਿਹੇ ਇਨਸਾਨਾਂ ਕੋਲ ਵੀ ਜਿਹੜੇ ਇਹੋ ਜਿਹੇ ਲੋਕਾਂ ਦਾ, ਦੁਖੀ ਲੋਕਾਂ ਦਾ ਭਲਾ ਕਰਦੇ ਨੇ। ਦੇਖੋ ਜੀ, ਮਾੜਾ ਕਰਨੇ ਵਾਲੇ ਜੇ ਇਹ ਧਾਗੇ ਤਵੀਤਾਂ ਵਾਲੇ ਬੈਠੇ ਆ ਨਾ ਦੁਨੀਆ 'ਚ, ਤਾਂ ਭਲਾ ਕਰਨੇ ਵਾਲੇ ਵੀ ਬਹੁਤ ਬੈਠੇ ਨੇ। ਠੀਕ ਹੈ ਜੀ। ਤਾਂ ਉਦੋਂ ਬਾਅਦ ਜਦੋਂ ਮੁੰਡੇ ਦਾ ਦੋਸਤ ਲੈ ਗਿਆ ਉਹਨਾਂ ਨੂੰ ਕਿਸੇ ਭਲੇ ਪੁਰਸ਼ਾਂ ਕੋਲ, ਤਾਂ ਉਹਨਾਂ ਨੇ ਜਾਂਦੀ ਸਾਰ ਇਹ ਗੱਲ ਕਹੀ ਕਹਿੰਦੇ ਵੀ ਕੰਮ ਖਰਾਬ ਹੈ ਭਾਈ। ਜਦੋਂ ਕੁੜੀ ਦਾ ਸਾਰਾ ਕੁਛ ਨਾਂ ਡਾਟਾ ਸਾਰਾ ਦਿੱਤਾ, ਕਹਿੰਦੇ ਭਾਈ ਕੰਮ ਖਰਾਬ ਹੈ, ਤੁਸੀਂ ਐਂ ਕਰਿਓ ਵੀ ਤੁਸੀਂ ਅਗਲੇ ਗੇੜੇ ਕੁੜੀ ਨੂੰ ਲੈ ਕੇ ਆਓ, ਵੀ ਜਿਵੇਂ ਮਰਜ਼ੀ ਭੜੋ ਕੇ ਲੈ ਕੇ ਆਓ, ਕੁੜੀ ਨੂੰ ਲੈ ਕੇ ਆਓ। ਭਾਈ ਉਹ ਕੁੜੀ ਨੂੰ ਲੈ ਗਏ। ਕੁੜੀ ਨੂੰ ਲੈ ਕੇ ਗਏ ਹੋਏ ਜਦੋਂ ਉਹਨਾਂ ਨੇ ਭਲੇ ਪੁਰਸ਼ਾਂ ਨੇ ਜਿੱਥੇ ਲੈ ਗਏ ਤੇ ਉਹਨਾਂ ਨੇ ਦੇਖਿਆ, ਜੋ ਉਹਨਾਂ ਦਾ ਕਹਿੰਦੇ ਹੁੰਦੇ ਨੇ ਪਾਠ ਪੂਜਾ ਉਹਨਾਂ ਨੇ ਕਰਕੇ ਦੇਖੀ। ਕਹਿੰਦੇ ਵੀ ਭਾਈ ਸ਼ਰੇਆਮ ਦੱਸਤਾ ਉਹਨਾਂ ਨੇ, ਕਹਿੰਦੇ ਵੀ ਤੁਹਾਡੇ ਹੀ ਸ਼ਰੀਕਾਂ ਨੇ, ਚਾਚੇ ਦੇ ਪਰਿਵਾਰ ਨੇ ਕੁੜੀ ਨੂੰ ਕਰਿਆ ਹੋਇਆ, ਵੀ ਕਿਵੇਂ ਨਾ ਕਿਵੇਂ ਜੇ ਇਹ ਉੱਧਰ ਸਾਡਾ ਜ਼ਮੀਨ ਦਾ ਕੁਛ ਕਰਦੇ ਨੇ ਤਾਂ ਅਸੀਂ ਇਹਨਾਂ ਦੀ ਇੱਜ਼ਤ ਨਹੀਂ ਰਹਿਣ ਦੇਣੀ ਹੈਗੀ। ਕੁੜੀ ਜਾਂ ਤੁਹਾਡੀ ਚਾਚੇ ਦੇ ਪੁੱਤ ਨਾਲ ਭੱਜ ਜੂ, ਜਾਂ ਵਿਆਹ ਕਰਾ ਲੂ, ਜਾਂ ਉਹ ਤੁਹਾਡੀ ਇੱਜ਼ਤ ਨੂੰ ਵੈਸੇ ਹੀ ਤਾਰ-ਤਾਰ ਕਰ ਦੇਣਗੇ, ਵੀ ਇੱਥੇ ਥਾਈਂ ਤੁਹਾਡਾ ਸ਼ਰੀਕਾ ਗਿਰ ਗਿਆ। ਬਈ ਕੁੜੀ 'ਚ ਕੋਈ ਨੁਕਸ ਨਹੀਂ, ਕੁੜੀ ਨਹੀਂ ਮਾੜੀ ਹੈਗੀ, ਬਈ ਇਹਦਾ ਕੰਮ ਹੀ ਇੰਨਾ ਕਰਿਆ ਹੋਇਆ ਬਈ ਇਹਦੇ ਬਸੋਂ ਬਾਹਰ ਗੱਲਾਂ ਹੋਈਆਂ ਹੋਈਆਂ, ਇਹਦਾ ਦਿਮਾਗ ਜਿਹੜਾ ਚੰਗਾ ਚੰਗੀ ਸੋਚ ਤੀ ਉਹ ਕੰਮ ਛੱਡ ਗਈ, ਇਹ ਮਾੜੀ ਸੋਚ ਦੀ ਸ਼ਿਕਾਰ ਬਣ ਗਈ, ਇਹਦਾ ਖਲਾ ਪਲਾ ਕੇ ਕੰਮੇ ਇਹੋ ਜਿਹਾ ਕਰਤਾ। ਦੇਖੋ ਤੁਸੀਂ, ਮੈਂ ਕਹਿੰਦੀ ਹਾਂ ਵੀ ਉਹ ਜਨਾਨੀ ਮੈਨੂੰ ਗੱਲਾਂ ਦੱਸੇ, ਮੈਂ ਕਹਾਂ ਵੀ ਵਾਹਿਗੁਰੂ ਵਾਹਿਗੁਰੂ ਇਹੋ ਜਿਹੇ ਗੰਦ ਮੰਦ ਨੂੰ ਚੰਗੇ ਲੋਕਾਂ ਤੋਂ ਦੂਰ ਰੱਖੀ, ਇਹੋ ਜਿਹੇ ਗੰਦ ਨੂੰ ਚੰਗੇ ਲੋਕਾਂ ਤੋਂ ਦੂਰ ਰੱਖੀ, ਇਹੋ ਜਿਹਿਆਂ ਨੂੰ। ਗੋਲੀ ਤਾਂ ਖੜਾ ਕੇ ਪਹਿਲਾਂ ਇਹੋ ਜਿਹੇ ਮਾੜੇ ਕੰਮ ਕਰਨੇ ਵਾਲੇ ਜਿਹੜੇ ਧਾਗੇ ਤਵੀਤ ਵਾਲੇ ਆ, ਪਹਿਲਾਂ ਉਹਨਾਂ ਨੂੰ ਠੋਕੇ, ਫਿਰ ਠੋਕੇ ਜਿਹੜੀਆਂ ਉਹਨਾਂ ਕੋਲ ਜਾਂਦੀਆਂ ਨੇ ਚੁੰਨੀਆਂ ਚੱਕ ਕੇ, ਫਿਰ ਉਹਨਾਂ ਨੂੰ ਠੋਕੇ। ਠੀਕ ਹੈ, ਲੋਕਾਂ ਦੇ ਅੱਖਾਂ 'ਚ ਘੱਟੇ ਪਾਉਣਗੀਆਂ ਵੀ ਅਸੀਂ ਗੁਰਦੁਆਰਿਆਂ 'ਚ ਫਿਰਦੀਆਂ, ਅਸੀਂ ਤਾਂ ਰੱਬ ਦੇ ਲੜ ਲੱਗੀਆਂ ਹੋਈਆਂ। ਠੀਕ ਹੈ, ਉਹ ਤੋਂ ਨਹੀਂ ਕੁਛ ਛਿਪਦਾ, ਜਿਹੜੇ ਬਾਪੂ ਕੋਲ ਜਾਂਦੀ ਆ ਉਹ ਵੀ ਤੁਹਾਨੂੰ ਜਾਣਦਾ ਹੈ। ਜਦੋਂ ਉਸ ਕੁੜੀ ਦਾ ਇਲਾਜ ਕਰਤਾ ਉਹਨਾਂ ਨੇ, ਅੱਜ ਕੁਛ ਹੋਰ ਕੱਲ੍ਹ ਕੁਛ ਹੋਰ, ਕੁੜੀ ਠੀਕ ਹੁੰਦੀ ਗਈ। ਜਦ ਕੁੜੀ ਠੀਕ ਹੁੰਦੀ ਗਈ, ਕੁੜੀ ਨੇ ਘਰ ਪਰਿਵਾਰ ਨਾਲ ਗੱਲ ਕੀਤੀ, ਕਹਿੰਦੀ ਵੀ ਮੇਰਾ ਹੁਣ ਉੱਕਣ ਦਿਮਾਗ ਹੈ ਨਹੀਂ, ਵੀ ਅੱਗੇ ਨਾਲੋਂ ਮੈਂ ਸਹੀ ਹਾਂ, ਵੀ ਮੈਨੂੰ ਕੀ ਹੋ ਗਿਆ ਤਾ, ਮੇਰੀ ਤਾਂ ਸੋਚ ਹੀ ਹੋਰ ਪਾਸੇ ਨੂੰ ਜਾਣ ਲੱਗ ਗਈ ਤੀ। ਕਹਿੰਦੇ ਕੁੜੀ ਮਾਂ ਦੇ ਕਦੇ ਗਲ ਲੱਗ ਕੇ ਬੁੱਬਾ ਮਾਰੇ, ਕਦੇ ਭਾਈ ਦੇ ਗਲ ਲੱਗ ਕੇ ਬੁੱਬਾ ਮਾਰੇ, ਕਦੇ ਬਾਪ ਦੇ ਗਲ ਲੱਗ ਕੇ ਬੁੱਬਾ ਮਾਰੇ, ਵੀ ਮੈਨੂੰ ਹੋ ਗਿਆ ਕਿਆ ਹੋ ਗਿਆ ਤੀ ਮੈਨੂੰ, ਵੀ ਜਿਹੜਾ ਮੈਨੂੰ ਉਹ ਇੰਨੇ ਚੰਗੇ ਲੱਗਣ ਲੱਗ ਗਏ ਤੇ ਤੁਹਾਡੇ ਉਹ ਖੂਨ ਦੇ ਪਿਆਸੇ ਆ। ਕੁੜੀ ਨੇ ਕਹਿੰਦੇ ਹੱਥ ਜੋੜ ਜੋੜ ਕੇ ਮਾਫੀਆਂ ਮੰਗੀਆਂ ਆਪਣੇ ਪਰਿਵਾਰ ਤੋਂ, ਬਈ ਮੈਂ ਤਾਂ ਬਹੁਤ ਪੱਟੀ ਮਿਸ ਕਰਤੀ ਤੀ, ਪਿਓ ਪੁੱਤਾਂ ਦੀ ਪੱਗ ਰੋਲਤੀ ਤੀ, ਮੈਂ ਤਾਂ ਖਤਮ ਹੋ ਗਈ ਤੀ ਮੇਰੀ ਜ਼ਿੰਦਗੀ। ਦੇਖੋ ਜੀ, ਮੈਂ ਤੁਹਾਨੂੰ ਕਹਿੰਦੀ ਆ ਵੀ ਜਿਹੜਾ ਸਾਡਾ ਸ਼ਰੀਕਾ ਗਿਰ ਜਾਵੇ ਨਾ, ਉਹ ਕਹਿੰਦੇ ਹੁੰਦੇ ਨੇ, ਸਿਆਣੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਇੱਕ ਸਰੀਕ ਸਿਹਰੇ ਬੰਨ੍ਹ ਕੇ ਨਹੀਂ ਢੁੱਕਦਾ। ਜੇ ਆਪਣੀ ਗੰਦੀ ਔਕਾਤ 'ਤੇ ਉਤਰਿਆ ਹੋਵੇ ਨਾ, ਸਰੀਕ ਕੁਛ ਵੀ ਕਰ ਸਕਦਾ ਹੈ। ਤੀਏ ਤੋਂ ਸਾਨੂੰ ਡਰ ਨਹੀਂ ਹੈਗਾ ਜਿੰਨਾ ਸਾਨੂੰ ਆਪਣਿਆਂ ਤੋਂ ਡਰ ਹੈ। ਮੈਂ ਫੇਰ ਕਹਿੰਦੀ ਆ ਵੀ ਦੁਨੀਆ ਅੱਜ ਕੱਲ੍ਹ ਗੁੱਝੇ ਤੀਰ ਚਲਾਉਂਦੀ ਹੈ, ਨਾ ਕਿਸੇ ਨੂੰ ਦਿਖਦੇ ਆ, ਨਾ ਅਸੀਂ ਸਫਾਈ ਦੇ ਸਕਦੇ ਹਾਂ। ਜਿੰਨਾ ਮਰਜ਼ੀ ਚੀਕ ਚੀਕ ਕੇ ਤੁਸੀਂ ਆਪਣਾ ਦੁੱਖ ਸੁਣਾ ਲਓ ਕਿਸੇ ਨੂੰ, ਕਦੇ ਤੁਹਾਡਾ ਕੋਈ ਸੱਚ ਨਹੀਂ ਮੰਨੂਗਾ।
ਕਿਉਂਕਿ ਉਹ ਕਿਸੇ ਦੇ ਸਾਹਮਣੇ ਨਹੀਂ ਹੋਇਆ ਹੁੰਦਾ ਕੰਮ, ਉਹ ਗੁੰਮ ਕੰਮ ਚੱਲਦਾ ਹੁੰਦਾ, ਗੁੱਝੇ ਤੀਰ ਚੱਲਦੇ ਹੁੰਦੇ ਆ। ਉਹ ਤੁਸੀਂ ਜਾਣੋ ਔਰ ਵਾਹਿਗੁਰੂ ਜਾਣੇ, ਬਸ। ਆਹ ਕਹਾਣੀ ਹੈ, ਆਹ ਗੱਲ ਹੈ, ਆਹ ਬਾਤ ਹੈ। ਦੇਖੋ ਤੁਸੀਂ ਦੁਨੀਆ ਕਿੰਨੇ ਨੀਚਪਣੇ ਤੋਂ ਉਤਰ ਆਈ। ਤਾਂ ਹੀ ਹੁਣ ਲੋਕਾਂ ਦਾ ਆਪਣਿਆਂ ਤੋਂ ਭਰੋਸਾ ਉੱਠ ਖੜਿਆ, ਆਪਣਿਆਂ ਤੋਂ ਭਰੋਸਾ ਉੱਠ ਖੜਿਆ। ਇੱਥੇ ਕੋਈ ਵੀ ਗਿਰ ਸਕਦਾ, ਕੋਈ ਵੀ ਆਪਣੀ ਗੰਦੀ ਔਕਾਤ ਦਿਖਾ ਸਕਦਾ। ਠੀਕ ਹੈ। ਵਸਾਹ ਨਾ ਖਾਇਆ ਕਰੋ ਕਿਸੇ ਦਾ, ਆਪਣੇ ਬੱਚਿਆਂ ਦਾ ਵਸਾਹ ਨਾ ਖਾਇਆ ਕਰੋ। ਜਦੋਂ ਸਾਡੇ ਪਰਿਵਾਰ ਚੋਂ ਕਿਸੇ ਦੀ ਚੰਗੇ ਸੂਝਵਾਨ ਇਨਸਾਨ ਦੀ ਸੋਚ ਹਿੱਲਦੀ ਹੈ ਨਾ, ਇੱਕ ਵਾਰ ਜ਼ਰੂਰ ਗੌਰ ਕਰਿਆ ਕਰੋ ਇਹਨਾਂ ਗੱਲਾਂ 'ਤੇ। ਇਹ ਨਾ ਕਿਹਾ ਕਰੋ ਵੀ ਛੱਡ, ਇਹਦਾ ਤਾਂ ਸੁਭਾਅ ਇਹੋ ਜਿਹਾ। ਨਹੀਂ, ਕਈ ਵਾਰ ਸਾਡਾ ਸੁਭਾਅ ਦੁਨੀਆ ਵਿਗਾੜ ਦਿੰਦੀ ਹੈ, ਸਾਡੀ ਮੱਤ ਦੁਨੀਆ ਮਾਰ ਦਿੰਦੀ ਹੈ। ਇਹ ਚੀਜ਼ 'ਤੇ ਜ਼ਰੂਰ ਗੌਰ ਕਰਿਆ ਕਰੋ, ਇੱਕ ਦੂਏ ਦੀ ਬੇਗੌਲੀ ਨਾ ਕਰਿਆ ਕਰੋ ਪਰਿਵਾਰ 'ਚ। ਠੀਕ ਹੈ ਜੀ। ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।